ਪਰਮਾਤਮਾ ਦਾ ਮੈਂ ਸ਼ੁਕਰਾਨਾ ਅਦਾ ਕਰਦਾ ਕਿ ਜਿਹੜੀ ਸੇਵਾ ਸ੍ਰੀ ਕਾਂਤਕ ਸਿੰਘ ਵੱਲੋਂ ਲੱਗੀ ਸੀ ਅੱਜ ਸਰਦਾਰ ਸੁਖਬੀ ਸਿੰਘ ਜੀ ਬਾਦਲ ਸਮੇਤ ਸਾਰੇ ਸੀਨੀਅਰ ਲੀਡਰਸ਼ਿਪ ਨੇ ਉਹ ਸੇਵਾ ਅੱਜ ਇੱਥੇ ਕੀਤੀ ਹੈ ਹਾਲੇ ਸੇਵਾ ਚੱਲ ਰਹੀ ਹੈ ਪਰ ਉਹਦੇ ਨਾਲ ਮੈਂ ਇੱਕ ਬਹੁਤ ਹੀ ਜ਼ਰੂਰੀ ਖਬਰ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਕਿ ਜਿਹੜਾ ਬਹੁਤ ਵੱਡਾ ਇੱਕ ਕਾਤਲਾਨਾ ਹਮਲਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਖਤਮ ਕਰਨ ਵਾਸਤੇ ਜਿਹੜਾ ਦਰਬਾਰ ਸਾਹਿਬ ਦੇ ਮੁੱਖ ਦਵਾਰ ਦੇ ਉੱਤੇ ਉਸ ਦਿਨ ਕੀਤਾ ਗਿਆ ਸੀ ਉਸ ਦਿਨ ਵੀ ਅਸੀਂ ਕਿਹਾ ਸੀ ਕਿ ਇੱਕ ਬਹੁਤ ਵੱਡੀ ਡੀਪ ਰੂਟਡ ਕਨਸਪੀਰੇਸੀ ਆ ਸਾਜ਼ਿਸ਼ ਆ ਅਰੇ ਸ਼ਰਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਮਾਡਰਟ ਅਕਾਲੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਇਹ ਸਾਰੀ ਸਾਜ਼ਿਸ਼ ਹੈ ਉਸ ਤੋਂ ਬਾਅਦ ਬਜਿੱਠਿਆ ਸਾਹਿਬ ਨੇ ਕਾਫੀ ਪ੍ਰੈਸ ਕਾਨਫਰੰਸਾਂ ਕਰਕੇ ਤੇ ਵੀਡੀਓ ਰਿਕਾਰਡਿੰਗ ਦਿਖਾ ਕੇ ਵੀ ਸਾਬਤ ਕੀਤਾ ਸੀ ਕਿ ਕਿਸ ਹੱਦ ਤੱਕ ਪੁਲਿਸ ਦੇ ਨਾਲ ਜਿਹੜਾ ਮੁਜਰਮ ਹੈ ਕਿਉਂ ਘੁਲਿਆ ਮਿਲਿਆ ਸੀ ਤੇ ਪੁਲਿਸ ਕਿਸ ਤਰੀਕੇ ਉਹਨੂੰ ਪ੍ਰੋਟੈਕਸ਼ਨ ਦੇ ਦੇ ਕੇ ਸਰਦਾਰਸ਼ਕ ਬੀਰ ਸਿੰਘ ਬਾਦੋ ਦੇ ਨੇੜੇ ਲਿਆਰੀ ਸੀ ਦੋ ਦਿਨਾਂ ਤੋਂ ਲਗਾਤਾਰ ਉਹ ਘੁੰਮ ਰਿਆ ਸੀ ਔਰ ਸਾਰੀ ਜਿਹੜੀ ਹੈਗੀ ਐ ਉਹਨੇ ਉੱਥੇ ਘੁੰਮ ਕੇ ਰੈਕੀ ਕਰਕੇ ਸਾਰਾ ਕੁਝ ਪੁਲਿਸ ਦੀ ਨੌਲੇਜ ਹੋਣ ਦੇ ਬਾਵਜੂਦ ਸਾਰੀ ਉਹਦੀ ਬੈਕਗ੍ਰਾਉਂਡ ਪੁਲਿਸ ਦੀ ਨੌਲੇਜ ਦੇ ਵਿੱਚ ਹੋਣ ਦੇ ਬਾਵਜੂਦ ਫਿਰ ਵੀ ਪੁਲਿਸ ਨੇ ਐਨ ਮੌਕੇ ਤੱਕ ਉਹਨੂੰ ਜਿਹੜਾ ਪੈਸੇ ਦੇ ਕੇ ਕਹਿ ਸਕਦੇ ਹੋ ਸੀ ਪੈਸੇ ਕੇ ਉੱਥੇ ਤੱਕ ਪਹੁੰਚਾਇਆ ਉਸ ਤੋਂ ਬਾਅਦ ਅਗਲੀ ਗੱਲ ਉਸ ਤੋਂ ਵੀ ਜਿਹੜੀ ਹੈ ਜਦ ਤੱਕ ਮੇਰ ਹੋ ਗਈ ਕਿ ਪੁਲਿਸ ਕਮਿਸ਼ਨਰ ਸਾਹਿਬ ਨੇ ਉਹਨੂੰ ਸਿਮਤੀ ਐਂਗਲ ਦੇਣ ਦੀ ਗੱਲ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਭਾਵੇਂ ਉਹ ਚੱਲਿਆ ਨਹੀਂ ਸਾਰੇ মিডিਆ ਨੇ ਵੀ ਬਾਕੀ ਲੋਕਾਂ ਨੇ ਵੀ ਉਸ ਕਾਨੂੰ ਕ੍ਰਿਟੀਸਾਈਜ਼ ਕੀਤਾ ਕਿ ਇੱਕ ਓਪਨ ਸਾਰੇ মিডিਆ ਦੇ ਸਾਹਮਣੇ ਲਾਈਵ ਟੈਲੀਕਾਸਟ ਹੋ ਗਈ ਇਨਸੀਡੈਂਟ ਆਪ ਇਨਸੀਡੈਂਟ ਵੀ ਇਹਨੇ ਕਿ ਮੇਰ ਕੇ ਦਰਬਾਰ ਸਾਹਿਬ ਦੇ ਦੇ ਦੀਆ ਮੁੱਖ ਦਵਾਰ ਦੇ ਉੱਤੇ ਹੋਈ ਔਰ ਕਾਹ ਤੱਕ ਦੇ ਹੁਕਮਾਂ ਦੇ ਉੱਤੇ ਜਦੋਂ ਪ੍ਰਧਾਨ ਸਾਹਿਬ ਪਹਿਲੇ ਦਰਦੀ ਸੇਵਾ ਕਰ ਰਹੇ ਸੀ ਉਸ ਵੇਲੇ ਹੋਈ ਪਰ ਫਿਰ ਸ਼ਾਮ ਨੂੰ ਇਹਨੂੰ ਸਿਮਪਤੀ ਐਂਗਲ ਦੇਣ ਦੀ ਕੋਸ਼ਿਸ਼ ਕੀਤੀ ਗਈ ਹੁਣ ਮੈਂ ਅਗਲੀ ਗੱਲ ਜਿਹੜੀ ਤੁਹਾਨੂੰ ਕਹਿਣ ਲੱਗਿਆ ਕਿ ਜਿਹੜੀ ਐਫ ਆਈ ਆਰ ਦੀ ਕਾਪੀ ਅੱਜ ਸਾਡੇ ਕੋਲੇ ਆਈ ਹੈ ਉਹਦੇ ਤੇ ਐ ਲੱਗਦਾ ਵੀ ਜਿਵੇਂ ਪੁਲਿਸ ਵੀ ਸੂਬੇ ਦੀ ਸਰਕਾਰ ਵੀ ਚਟਾਨ ਬਣ ਕੇ ਜਿਹੜੀ ਆ ਉਹ ਮੁਜਰਮ ਦੇ ਨਾਲ ਖੜ ਗਈ ਆ ਵੀ ਕਿਸੇ ਤਰੀਕੇ ਵੀ ਉਹਦਾ ਵਾਰ ਨਹੀਂ ਬੰਗਾ ਹੁੰਦਾ ਐਫਆਰ ਕਿਸੇ ਜ਼ਿੰਮੇਵਾਰ ਸੀਨੀਅਰ ਅਫਸਰ ਵੱਲੋਂ ਦੇਣ ਦੀ ਬਜਾਏ ਅੱਜੇ ਕਿ ਮੈਂ ਉੱਥੇ ਹਾਜ਼ਰ ਸੀਗੇ ਅਸੀਂ ਤੇ ਜਿਹੜਾ ਉੱਥੇ ਹਰਪਾਲ ਸਿੰਘ ਜਿਹੜਾ ਐਸਪੀ ਉਹਦਾ ਰੋਡ ਵੀ ਸਾਰਾ ਡਿਸਕ੍ਰਾਈਬ ਕੀਤਾ ਤੇ ਉਹਦੇ ਐਫਆਰ ਦੇ ਵਿੱਚ ਕੀ ਲਿਖਿਆ ਲਿਖਿਆ ਜਾ ਰਿਹਾ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੀ ਹਰਖਰਤਕ ਸਾਹਿਬ ਅਫਸਰ ਵੱਲੋਂ ਲਗਾਈ ਹੋਈ ਧਾਰਮਿਕ ਸਜਾ ਨੂੰ ਪੂਰੀ ਕਰਨ ਲਈ ਕੈਂਟਾਕਰ ਗੇਟ ਦੇ ਬਾਹਰ ਮੌਜੂਦ ਸਨ ਕਿ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨ ਨੂੰ ਜਾ ਰਹੀ ਸੰਗਤ ਵਿੱਚੋਂ ਵਾਰ ਦੇਖੋ ਸੰਗਤ ਕਾਤਲਮਾ ਹਮੜਾ ਹੋਇਆ ਗੁਰੂ ਰਾਮਦਾਸ ਨੇ ਹੱਥ ਰੱਖ ਕੇ ਉਹਨਾਂ ਦੀ ਜਾਨ ਬਖਸ਼ੀ ਆ ਤੇ ਲਫਜ਼ ਕੀ ਬੱਤਾਂ ਜਾ ਰਿਹਾ ਕਿ ਸੰਗਤ ਵਿੱਚੋਂ ਅਚਾਨਕ ਇੱਕ ਬੇਟੀ ਉਹਨਾਂ ਉੱਪਰ ਆਪਣੀ ਡੱਬ ਚੋਂ ਪਿਸਤੌਲ ਕੱਢ ਕੇ ਹਮਲਾ ਕਰਨ ਲੱਗਾ ਸੀ ਜੈਸ ਉੱਪਰ ਸੁਰੱਖਿਆ ਦੇ ਤਾਇਨਾਤ ਕਰਮਚਾਰੀਆਂ ਨੇ ਬੜੀ ਮੁਸਤੈਦੀ ਨਾਲ ਕੰਮ ਕਰਦਿਆਂ ਝਾਟੀ ਕਾਬੂ ਪਾ ਲਿਆ ਤੇ ਗੁੱਥਮ ਗੱਤੀ ਵਿੱਚ ਉਸ ਦਾ ਪਟੌੜ ਵਿੱਚੋਂ ਇੱਕ ਹਵਾਈ ਫਾਇਰ ਹੋ ਗਿਆ ਹੁਣ ਮੈਂ ਮੀਡੀਆ ਨੂੰ ਵੀ ਪੁੱਛਦਾ ਤੁਸੀਂ ਤੇ ਮੌਕੇ ਦੇ ਗਵਾਹ ਹੋ ਸਾਰੇ ਫੇ ਉਹ ਉੱਥੇ ਜਾਣ ਕਿਸ ਤਰ੍ਹਾਂ ਬਚੀ ਹੈ ਇੱਕੋ ਹੀ ਗੱਲ ਐਕਸਪਲੇਨ ਕੀਤੀ ਜਾ ਸਕਦੀ ਹੈ ਕਿ ਗੁਰੂ ਰਾਮਦਾਸ ਜਿਹੜੇ ਆ ਉਹਨਾਂ ਦਾ ਹੱਥ ਸਿਰ ਤੇ ਸੀ ਨਹੀਂ ਤਾਂ ਜਿੱਦਾਂ ਵੱਡਾ ਹਮਲਾ ਸੀ ਔਰ ਸਦਾ ਉਹਨੇ ਜਦੋਂ ਪਸਤੌਰ ਤਫਾਰ ਕਰ ਦਿੱਤਾ ਸੀ ਉਹ ਜਸਬੀਰ ਸਿੰਘ ਦੀ ਬਹਾਦਰੀ ਹੈ ਕਿ ਉਹਨੇ ਆਪਣੀ ਜਾਨ ਜਿਹੜੀ ਹੈ ਉਹ ਤਲੀ ਤੇ ਰੱਖ ਕੇ ਹੱਥ ਉੱਪਰ ਨੂੰ ਕਰ ਦਿੱਤਾ ਤੇ ਗੋੜੀ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਿਹੜਾ ਸਥਾਨ ਹੈ ਸਭ ਤੋਂ ਪਵਨ ਉਹਦੀ ਜਿਹੜੀ ਹੈ ਦੀਵਾਰ ਦੇ ਵਿੱਚ ਲੱਗੀ ਹੈ ਅੱਜ ਵੀ ਉਹ ਨਿਸ਼ਾਨ ਉੱਥੇ ਮੌਜੂਦ ਹੈ ਤੇ ਕੀ ਕਦੀ ਸੋਚਿਆ ਸੀ ਕਿ ਇੰਨਾ ਜਿਹੜਾ ਸੰਸਨੀਖੇਜ ਅਟੈਕ ਜਿਹਨੇ ਦੁਨੀਆ ਹਿਲਾ ਕੇ ਰੱਖੀ ਹੋਈ ਹੈ ਉਦੇ ਵਿੱਚ ਪੁਲਿਸ ਜਿਹੜੀ ਐਫ ਆਰ ਹੈ ਉਹਦੇ ਵਿੱਚੋਂ ਦੋਸ਼ੀ ਨੂੰ ਹੁਣ ਤੋਂ ਹੀ ਬਰੀ ਕਰਨੇ ਪਹਿਲੀ ਗੱਲ ਹੈ ਸੰਗਤ ਲਫ਼ਜ਼ ਵਰਤਣਾ ਜਿਹੜਾ ਬੰਦਾ ਕ੍ਰਾਈਮ ਕਰਨ ਦੇ ਇਰਾਦੇ ਨਾਲ ਤੁਹਾਨੂੰ ਪੁਲਿਸ ਨੂੰ ਪਤਾ ਹੈ ਸਬੂਤ ਅਸੀਂ ਦਿੱਤੇ ਆ ਕਿ ਦੋ ਤਿੰਨ ਦਿਨ ਤੋਂ ਉੱਥੇ ਘੁੰਮ ਕੇ ਲੱਕੀ ਕਰ ਰਿਹਾ ਉਹਨੂੰ ਤੁਸੀਂ ਸੰਗਤ ਦਾ ਹਿੱਸਾ ਕਿਉਂ ਬਣਾ ਰਹੇ ਕੀ ਸੰਗਤ ਉੱਥੇ ਇਹੋ ਜੇ ਕੰਮ ਕਰਨ ਵਾਸਤੇ ਆਉਂਦੀ ਹੈ ਸਾਨੂੰ ਇਸ ਸ਼ਬਦ ਦੇ ਉੱਤੇ ਇਤਰਾਜ ਹੈ ਸੰਗਤ ਦੇ ਵਿੱਚੋ ਕਈ ਇੰਨੀ ਹਜ਼ਾਰਾਂ ਲੱਖਾਂ ਗਿਣਤੀ ਦੇ ਵਿੱਚ ਸੰਗਤ ਦਰਬਾਰ ਸਾਹਿਬ ਹੁੰਦੀ ਆ ਕਈ ਸੰਗਤ ਨੂੰ ਗੋੜੀਆਂ ਚਲਾਉਂਦੇ ਦੇਖਿਆ ਉਸ ਬੰਦੇ ਨੂੰ ਬਚਾਉਣ ਵਾਸਤੇ ਵੀ ਗੱਲ ਕੋਈ ਇੰਨੀ ਸੀਰੀਅਸ ਨਹੀਂ ਸੀ ਇਸ ਤਰ੍ਹਾਂ ਦੀ ਸ਼ਬਦਾਵਲੀ ਜਿਹੜੀ ਆ ਉਹ ਵਰਤੀ ਗਈ ਜਿਹੜੀ ਮੈਂ ਸਮਝਦਾ ਕਿ 100% ਹੁੰਦਾ ਆ ਗਿਆ ਕਿ ਪਹਿਲਾਂ ਪੁਲਿਸ ਕਮਿਸ਼ਨਰ ਕੋਲੋ ਸਟੇਟਮੈਂਟ ਦਵਾਈ ਗਈ ਮੁੱਖ ਮੰਤਰੀ ਸਾਹਿਬ ਦੇ ਕਿ ਜਿਹੜੀ ਆ ਇਹਨੂੰ ਇਸ ਤਰੀਕੇ ਪਾ ਦਿਓ ਭਈ ਸਮਪਤੀ ਅੰਗਲ ਵਾਲੀ ਗੱਲ ਤੇ ਹੁਣ ਕੇਸ ਨੂੰ ਖਤਮ ਕਰਨ ਵਾਸਤੇ ਜਿਹੜੀ ਆ ਇਹ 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 ਬਣਾਈ ਗਈ ਕਿ ਉਥੇ ਅਚਾਨਕ ਗੁੱਥਮ ਗੁੱਥਾ ਦੇ ਵਿੱਚ ਐਕਸੀਡੈਂਟਲੀ ਮਤਲਬ ਇਹਦਾ ਮਤਲਬ ਇਹ ਹੀ ਨਿਕਲਿਆ ਨਾ ਮੈਂ ਸ਼ਬਦਾਰੀ ਤੁਹਾਨੂੰ ਪੜ੍ਹ ਦਿੰਦੀ ਆ ਕਿ ਗੁੱਥਮ ਗੁੱਥਾ ਹੋ ਗਈ ਸੀ ਤੇ ਐਕਸੀਡੈਂਟਲੀ ਜਿਹੜੀ ਕੰਮ ਚੱਲ ਗਏ ਇਹ ਇਹ ਜਿਹੜੀ ਸਾਜ਼ਿਸ਼ ਹੈ ਇਸੇ ਕਰਕੇ ਅਸੀਂ ਕਹਾ ਸੀ ਕਿ ਹਾਈ ਲੈਵਲ ਜੁਡੀਸ਼ੀਅਲ ਜਾਂਚ ਜਿਹੜੀ ਆ ਇਹਦੀ ਹੋਣੀ ਚਾਹੀਦੀ ਆ ਤਾਂ ਜਾ ਕੇ ਜਿਹੜੇ ਤੱਤ ਸਾਹਮਣੇ ਆਉਣਗੇ ਨਹੀਂ ਤਾਂ ਪਹਿਲਾਂ ਮਰਵਾਉਣ ਵਾਲੇ ਪਾਸੇ ਕੋਈ ਕਸਰ ਨਹੀਂ ਛੱਡੀ ਤੇ ਹੁਣ ਦੋਸ਼ੀ ਨੂੰ ਮੁਜਰਮ ਨੂੰ ਬਚਾਉਣ ਵਾਲੇ ਪਾਸੇ ਜਿਹੜੀ ਆ ਉਹ ਸਰਕਾਰ ਤਰੀ ਹੋਈ ਆ ਇਸ ਕਰਕੇ ਦੀ ਮੈਂ ਇਸ ਐਫਆਰ ਜਿਹੜੀ ਇਹਨਾਂ ਲਿਖੀ ਆ ਦੀ ਅਸੀਂ ਲਿਖੇਦੀ ਵੀ ਕਰਦੇ ਆ ਅਸੀਂ ਲੀਗਲ ਰਾਏ ਦੂਜਾ ਹਰ ਤਰ੍ਹਾਂ ਦੀ ਲੈ ਰਹੇ ਆ ਕਿਉਂਕਿ ਸਾਰੀ ਪਾਰਟੀ ਸੇਵਾ ਦੇ ਵਿੱਚ ਆ 12 ਤਰੀਕ ਸ਼ਾਮ ਤੱਕ ਸੇਵਾ ਖਤਮ ਹੋਣੀ ਆ ਤੇ ਇਹਨਾਂ ਨੂੰ ਅਰਦਾਸ ਹੋਏਗੀ ਉਸ ਤੋਂ ਬਾਅਦ ਅਸੀਂ ਅਗਲਾ ਸਟੈਪ ਕੀ ਲੈਣਾ ਪਰ ਅਸੀਂ ਸਰਕਾਰ ਦੇ ਪਰਦੇ ਜਿਹੜੇ ਆ ਇਹ ਸਾਰੇ ਗੱਲ ਦੇ ਖੋਲ ਕੇ ਆਟਕ ਇਹ ਸਾਜ਼ਿਸ਼ ਬਹੁਤ ਵੱਡੀ ਹੈ ਦੇ ਪਿੱਛੇ ਹਲੇ ਬਹੁਤ ਕੁਝ ਨਿਕਲਣਾ ਪਰ ਇਹ ਐਫ ਆਰ ਤੋਂ ਨੀਅਤ ਸਾਫ ਹੋ ਗਈ ਕਿ ਸਰਕਾਰ ਨਹੀਂ ਚਾਹੁੰਦੀ ਕਿ ਗੱਲ ਕਿਸੇ ਪਾਸੇ ਲੱਗੇ ਵੀ ਇਹਨੂੰ ਇੰਨਾ ਕਮਜ਼ੋਰ ਕਰ ਦਿਓ ਕਿ ਇਸ ਨੂੰ ਪਿਟਾ ਜੋ ਅਦਾਲਤਾਂ ਦੇ ਵਿੱਚ ਫਿਰ ਮੁਜਰਮ ਜਿਹੜਾ ਉਹਦਾ ਫਾਇਦਾ ਉਠਾ ਸਕੇ ਇਸ ਕਰਕੇ ਇਹ ਜਿਹੜੀ ਹੈ ਇਹ ਜਿਹੜਾ ਸਰਕਾਰ ਦਾ ਵੀ ਚਿਹਰਾ ਤੁਹਾਡੇ ਸਾਹਮਣੇ ਆ ਜਾਂਦਾ ਤੇ ਬਾਕੀ ਚਿਹਰੇ ਤਾਂ ਹੌਲੀ ਹੌਲੀ ਇੱਕ ਇੱਕ ਕਰਕੇ ਅਸੀਂ ਲੰਗੇ ਕਰਾਂਗੇ ਸੋ ਮੈਂ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਉਹ ਕੇਸ ਹੈ ਜਿਹਦੇ ਵਿੱਚ ਇੱਕ ਸਟੇਟ ਦਾ ਫਾਰਮਰ ਡਿਪਟੀ ਚੀਫ ਮਿੰਿਸਟਰ ਸ਼੍ਰੋਮਣੀ ਕਾਲੀਦਾਲ ਦਾ ਪ੍ਰਧਾਨ ਸਾਬਕਾ ਕੇਂਦਰੀ ਮੰਤਰੀ ਤੇ ਜਿਹਦੇ ਤੇ ਸਾਰੇ মিডিਆ ਦੀ ਹਾਜ਼ਰੀ ਚ ਅਟੈਕ ਹੋਇਆ ਤੇ ਦੂਜੇ ਕਿਸੇ ਦਾ ਕੀ ਹਾਲ ਹੋ ਦੋ ਇਹਦਾ ਤੁਸੀਂ ਆਪਣੀਆਂ ਵੀਡੀਓ ਦੇਖ ਲਓ ਵੀ ਅਚਾਨਕ ਕੋਈ ਚੱਲੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੁਣ ਐਕਸ਼ਨ ਰੀਪਲੇ ਕਰਕੇ ਦਿਖਾਓ ਵੀ ਜਿਹੜੀ ਗੱਲ ਐਫਆਰ ਦੇ ਵਿੱਚ ਲਿਖੀ ਆ ਕਿ ਇਸ ਤਰੀਕੇ ਕੰਮ ਹੋਇਆ ਇਸ ਕਾਰਨ ਕਿ ਬਹੁਤ ਘਟਿਆ ਹਰਕਤ ਆ ਤੁਸੀਂ ਇਹ ਦੇਖੋ ਕਿ ਜੇ ਹਾਦੇ ਵੀ ਇੰਨਾ ਕੁਝ ਹੁੰਦੇ باوجود ਦਰਬਾਰ ਸਾਹਿਬ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਪੈਦਾ ਹੁੰਦੇ باوجود ਦੀ ਸਰਕਾਰ ਨਹੀਂ ਜਾਗਦੀ ਤੇ ਮੈਂ ਸਮਝਦਾ ਵੀ ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਸੋ ਤੁਹਾਡੇ ਲਈ ਇਹ ਮੈਂ ਲੋਕਾਂ ਤੱਕ ਪਹੁੰਚਾਉਣੀ ਚਾਹੁੰਦਾ ਅਗਲਾ ਅਸੀਂ ਲੀਗਲ ਰਾਈਟ ਲੈ ਰਹੇ ਹਾਂ ਕੋਈ ਮੇਰਾ ਸਵਾਲ ਕਿ ਕੋਰਟ ਪ੍ਰੋਸੀਡਿੰਗਸ ਵਿੱਚ ਕੀ ਜਿਹੜੇ ਆ ਬੈਸਟ ਸਾਡੇ ਧਾਇਤ ਜਿਹੜੇ ਆ ਉਹਨਾਂ ਨੂੰ ਕੰਸਲਟ ਕਰਿਆ ਸਾਡੇ ਕੋਲ ਡਾਕੂਮੈਂਟੇਸ਼ਨ ਅਸੀਂ ਬਹੁਤ ਹੋ ਗਈ ਕਾਫੀ ਕੁਝ ਅਸੀਂ ਮੀਡੀਆ ਨਾਲ ਵੀ ਸਾਂਝਾ ਕੀਤਾ ਉਸ ਤੋਂ ਹੋਰ ਵੀ ਕਾਫੀ ਕੁਝ ਹੈ ਇਸ ਕਰਕੇ ਸਾਰੇ ਕੁਛ ਅਸੀਂ ਅੱਗੋਂ ਕੀ ਕਰਨਾ ਕੋਈ ਅਸੀਂ ਬਾਅਦ ਚ ਹਲੇ 13 ਤਰੀਕ ਤੋਂ ਬਾਅਦ ਜਿਹੜਾ ਉਹਦਾ ਕਲਾਸਾ ਕਰਾਂਗੇ ਪਰ ਇਹ ਐਫ ਆਰ ਕਿਉਂਕਿ ਕਾਫੀ ਸਾਨੂੰ ਮਿਲੀ ਹੈ ਇਹ ਤੁਹਾਡੇ ਸਾਹਮਣੇ ਕਰਨੀ ਜ਼ਰੂਰੀ ਸੀ ਇਹ ਮੈਂ ਤੁਹਾਡੇ ਸਾਹਮਣੇ